ਬਾਰਿਸ਼ ਆਉਂਦੀ ਹੈ ਤਾਂ ਅਸੀਂ ਸ਼ਾਇਦ ਭਿੱਜਾਂਗੇ ਨਹੀਂ, ਕਿਉਂਕਿ ਅਸੀਂ ਕਿਹਦੇ ਥੱਲੇ ਆ? ਇੱਕ ਸ਼ੈਲਟਰ ਦੇ ਥੱਲੇ, ਇੱਕ ਸ਼ੈੱਡ ਦੇ ਥੱਲੇ। ਧੁੱਪ ਆਏਗੀ, ਸ਼ਾਇਦ ਅਸੀਂ ਬਚਾਂਗੇ। ਪਰ ਇਹ ਸੋਚੋ ਕਿ ਇਹਦੇ ਤੋਂ ਉੱਤੇ ਵੀ ਇੱਕ ਸ਼ੈਲਟਰ ਹੈ। ਸਭ ਬੋਲੇ ਹਾਲੇਲੂਇਆ। ਹਾਲੇਲੂਇਆ। ਪਰਮੇਸ਼ਵਰ ਦਾ ਹੱਥ, ਹਾਲੇਲੂਇਆ। ਹਾਲੇਲੂਇਆ। ਪਰਮੇਸ਼ਵਰ ਦਾ ਹੱਥ ਅਗਰ ਤੁਹਾਡੇ ਉੱਤੇ ਹੈ ਤਾਂ ਤੁਹਾਡਾ ਜਿਹੜਾ ਥੱਲੇ ਵਾਲਾ ਸ਼ੈਲਟਰ ਹੈ, ਉਹ ਚਾਹੇ ਤੁਹਾਨੂੰ ਧੋਖਾ ਦੇ ਜਾਏ, ਥੋੜੇ ਜਿਹੇ ਮੌਸਮ ਦੀ ਖਰਾਬੀ ਕਰਕੇ ਹੋ ਸਕਦਾ ਗਿਰ ਜਾਏ, ਹੋ ਸਕਦਾ ਚੋਣ ਲੱਗ ਜਾਏ, ਹੋ ਸਕਦਾ ਉਹਦੇ 'ਚ ਕੋਈ ਪ੍ਰੋਬਲਮ ਆ ਜਾਏ, ਪਰ ਜਿਹੜਾ ਉਹਦੇ ਤੋਂ ਉੱਤੇ ਹੱਥ ਹੈ, ਯਹੋਵਾ ਪਰਮੇਸ਼ਵਰ ਦਾ ਸੱਜਾ ਵੱਡਾ ਸੂਰਮ ਗਤੀ ਕਰਨ ਵਾਲਾ ਹੱਥ ਹੈ, ਉਹ ਕਦੇ ਤੁਹਾਨੂੰ ਧੋਖਾ ਨਹੀਂ ਦੇਵੇਗਾ। ਸਭ ਬੋਲੇ ਹਾਲੇਲੂਇਆ। ਹਾਲੇਲੂਇਆ। ਹੁਣ ਤੁਹਾਨੂੰ ਜਾਣਨ ਦੀ ਇਹ ਕੋਸ਼ਿਸ਼ ਕਰਨ ਦੀ ਜ਼ਰੂਰਤ ਆ ਕਿ ਅਸੀਂ ਇਸ ਇੱਕ ਆਮ ਨਾਰਮਲ ਜਿਹੜੇ ਲੋਕ ਨੇ, ਉਹ ਇਸ ਨਾਰਮਲ ਸ਼ੈਲਟਰ ਵਰਗੇ ਨੇ। ਕਿਹਦੇ ਵਰਗੇ ਨੇ? ਇੱਕ ਨਾਰਮਲ ਸ਼ੈੱਡ ਵਰਗੇ। ਕਵਰ ਕਹਿ ਲਓ, ਸ਼ੈਲਟਰ ਕਹਿ ਲਓ, ਸ਼ੈੱਡ ਕਹਿ ਲਓ, ਸ਼ੀਲਡ ਕਹਿ ਲਓ, ਕੁਝ ਵੀ ਕਹਿ ਲਓ। ਜਿਹੜੇ ਦੁਨੀਆ ਤੇ ਰਹਿਣ ਵਾਲੇ ਲੋਕ ਨੇ, ਉਹ ਕੀ ਨੇ? ਇੱਕ ਆਮ ਸ਼ੈੱਡ ਦੀ ਤਰ੍ਹਾਂ। ਉਹ ਥੋੜੇ ਸਮੇਂ ਦੇ ਲਈ ਤੁਹਾਨੂੰ ਕੀ ਕਰਨਗੇ? ਪ੍ਰੋਟੈਕਟ ਕਰਨਗੇ। ਜਦੋਂ ਉਹਨਾਂ ਦੀ ਮਿਆਦ, ਅਕਸਰ ਇਸ ਸ਼ੈੱਡ ਦੀ ਵੀ ਇੱਕ ਮਿਆਦ ਹੈ, ਟਾਈਮ ਪਾ ਕੇ ਹੋ ਸਕਦਾ ਇਹਨੂੰ ਜੰਗਾਲ ਲੱਗੇਗਾ। ਤੁਹਾਡੇ ਉਸੇ ਤਰ੍ਹਾਂ ਘਰਾਂ ਦੇ ਲੈਂਟਰਾਂ ਦੀ ਕੀ ਹੈ? ਇੱਕ ਮਿਆਦ ਹੈ। ਉਸੇ ਤਰ੍ਹਾਂ ਉਸ ਸ਼ੈੱਡ ਨੂੰ ਤੁਸੀਂ ਇਨਸਾਨ ਦੇ ਰੂਪ ਵਿੱਚ ਦੇਖਦੇ ਹੋਏ, ਉਸੇ ਤਰ੍ਹਾਂ ਜਿਹੜਾ ਇਨਸਾਨ ਅੱਜ ਤੁਹਾਨੂੰ ਜਾਂ ਉਹਨਾਂ ਲੋਕਾਂ ਨੂੰ ਲੱਗਦਾ ਜਿਹੜੇ ਉਹਦੀਆਂ ਗੱਲਾਂ ਵਿੱਚ ਆ ਕੇ ਪਰਮੇਸ਼ਵਰ ਤੋਂ ਦੂਰ ਹੋ ਗਏ, ਉਹਨਾਂ ਦੇ ਮਨ 'ਚ ਸ਼ਾਇਦ ਇਹ ਹੈ ਵੀ ਉਹ ਸਾਡੇ ਨਾਲ ਖੜੇ ਹਨ। ਪਰ ਸੋਚ ਕੇ ਦੇਖੋ, ਜੇ ਉਹ ਜਿਹੜਾ ਸਾਡੇ ਇਹਨਾਂ ਸ਼ੈਲਟਰਾਂ ਤੋਂ ਵੀ ਉੱਤੇ, ਇਹਨਾਂ ਹੱਥਾਂ ਤੋਂ ਵੀ ਉੱਤੇ, ਇਹਨਾਂ ਅਹੁਦੇਦਾਰਾਂ ਤੋਂ ਵੀ ਉੱਤੇ, ਉਹ ਰਾਜਿਆਂ ਦਾ ਰਾਜਾ, ਉਹ ਪ੍ਰਭੂਆਂ ਦਾ ਪ੍ਰਭੂ ਪਰਮੇਸ਼ਵਰ ਅਗਰ ਨਾ ਚਾਹੇ, ਤਾਂ ਉਹ ਜਿਹਦਾ ਤੁਹਾਡੇ ਉੱਤੇ ਹੱਥ ਹੈ, ਕਿਆ ਪਤਾ ਉਹਦਾ ਅਗਲਾ ਸਾਹ ਆਉਣਾ ਕਿ ਨਹੀਂ ਆਉਣਾ, ਕਿਉਂਕਿ ਉਹ ਪਰਮੇਸ਼ਵਰ ਦੇ ਹੱਥਾਂ ਦੇ ਅੰਦਰ ਕੀ ਹੈ? ਵਸਦੀ ਹਾਂ।
ਮੈਂ ਅਤਿ ਮਹਾਨ ਦੀ ਓਟ ਵਿੱਚ ਵਸਦੀ।
ਹੁਣ ਜਿਹੜੇ ਵਚਨ ਦੇ ਵਿੱਚ ਲਿਖਿਆ, ਜਿਹੜਾ ਅਤਿ ਮਹਾਨ ਦੀ ਓਟ ਵਿੱਚ ਵਸਦਾ ਹੈ, ਉਹ ਸਰਵ ਸ਼ਕਤੀਮਾਨ ਦੇ ਸਾਏ ਹੇਠਾਂ ਟਿਕੇਗਾ। ਆਮੇਨ।
ਆਮੇਨ।
ਕਿਸੇ ਇਨਸਾਨ ਦੀ ਓਟ ਵਿੱਚ ਨਹੀਂ। ਅੱਜ ਕਈ ਜਣੇ ਕਿੰਨਾਂ ਦੀ ਓਟ 'ਚ ਵਸਦੇ ਨੇ? ਇਨਸਾਨਾਂ ਦੀ ਓਟ ਵਿੱਚ, ਅਹੁਦੇਦਾਰਾਂ ਦੀ ਓਟ ਵਿੱਚ ਵਸਦੇ ਨੇ, ਵੱਡੇ ਪਰਉਪਕਾਰਾਂ ਦੀ ਓਟ ਵਿੱਚ ਵਸਦੇ ਨੇ, ਹੋ ਸਕਦਾ ਵੱਡੇ ਕਿਸੇ ਬੰਦੇ ਦੀ ਓਟ ਵਿੱਚ ਵਸਦੇ ਨੇ। ਭਾਵ ਕਿ ਉਹਨਾਂ ਦੇ ਉੱਤੇ ਘਮੰਡ ਕਰਦੇ ਨੇ, ਉਹਨਾਂ ਦੇ ਉੱਤੇ ਕੀ ਕਰਦੇ ਨੇ? ਹੰਕਾਰ ਕਰਦੇ ਨੇ। ਮੇਰਾ ਫਲਾਣਾ ਫਲਾਣਾ ਸਿੰਘ ਜੀ ਉਹ ਲੱਗਿਆ ਹੋਇਆ, ਮੇਰਾ ਢਿਮਕਾਣਾ ਸਿੰਘ ਮੇਰੇ ਨਾਲ ਖੜਾ ਹੈ, ਹਨਾ? ਕਈ ਲੋਕ ਇਹ ਸੋਚਦੇ ਹਨ, ਕਈ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਆ ਜਾਂਦੀ ਹੈ ਕਿ ਹਾਂ, ਇੱਕ ਕਸਬਾ, ਚਾਹੇ ਉਹ ਪਿੰਡ ਹੈ, ਚਾਹੇ ਉਹ ਸ਼ਹਿਰ ਹੈ, ਉਹਦੇ ਅੰਦਰ ਅਗਰ ਕੋਈ ਅਹੁਦੇਦਾਰ ਇਨਸਾਨ ਖੜਾ ਹੈ ਤਾਂ ਉਹਨਾਂ ਲੋਕਾਂ ਨੂੰ ਇਹ ਲੱਗਦਾ ਵੀ ਉਹ ਮੇਰੇ ਪਿੱਛੇ ਹੈ, ਮੇਰੇ ਨਾਲ ਖੜਾ ਹੈ।
ਕਈ ਲੋਕ ਵਿਚਾਰੇ ਇਸੇ ਗੱਲ ਕਰਕੇ, ਇਸੇ ਡਰ ਕਰਕੇ, ਦੂਜੇ ਆਮ ਜਨਤਾ ਇਸ ਗੱਲਾਂ ਕਰਕੇ ਡਰ ਜਾਂਦੀ ਹੈ ਵੀ ਉਹ ਤਾਂ ਉਹਨਾਂ ਦੇ ਨਾਲ ਖੜਾ ਹੈ, ਪਰ ਸਾਡੇ ਕੀ ਹੈ, ਖਿਲਾਫ ਹੈ। ਕਈ ਵਿਚਾਰੇ ਲੋਕ ਇਹਨਾਂ ਚੀਜ਼ਾਂ ਤੋਂ ਡਰ ਜਾਂਦੇ ਨੇ ਕਿ ਇੱਕ ਅਹੁਦੇਦਾਰ ਬੰਦਾ ਉਹ ਦੂਜਿਆਂ ਦੀ ਸਪੋਰਟ ਦੇ ਵਿੱਚ ਖੜਾ ਹੈ, ਪਰ ਉਹ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕੀ ਕਰੇਗਾ, ਡਰਾਏਗਾ, ਧਮਕਾਏਗਾ, ਸਾਡੇ ਬੱਚਿਆਂ ਦੇ ਲਈ ਕੁਝ ਵੀ ਕਰ ਸਕਦਾ ਹੈ। ਇੱਕ ਇਨਸਾਨ, ਪਹਿਲੀ ਗੱਲ ਤੇ ਸਮਝਣ ਦੀ ਕੋਸ਼ਿਸ਼ ਕਰੋ, ਇੱਕ ਇਨਸਾਨ ਤੁਹਾਡੇ ਲਈ ਕੁਝ ਵੀ ਕਰ ਨਹੀਂ ਸਕਦਾ। ਜਦ ਤੁਸੀਂ ਪਰਮੇਸ਼ਵਰ ਦੇ ਨਾਲ ਆਪਣਾ ਰਿਸ਼ਤਾ ਅੱਛਾ ਰੱਖਦੇ ਹੋ, ਤੁਸੀਂ ਆਪਣੇ ਖੁਦਾ ਨੂੰ ਪਿਆਰ ਕਰਦੇ ਹੋ, ਤੁਸੀਂ ਪਰਮੇਸ਼ਵਰ ਦੇ ਨਾਲ ਹੋ, ਪਰਮੇਸ਼ਵਰ ਦੇ ਵਿੱਚ ਹੋ, ਪਰਮੇਸ਼ਵਰ ਤੇ ਤੁਹਾਡਾ ਵਿਸ਼ਵਾਸ ਹੈ, ਤੁਸੀਂ ਅੱਛੀ ਸੰਗਤੀ ਦਾ ਹਿੱਸਾ ਹੋ, ਤਾਂ ਕੋਈ ਵੀ ਤੁਹਾਡਾ ਕੁਝ ਵੀ ਕਰ ਨਹੀਂ ਸਕਦਾ, ਕਿਉਂਕਿ ਤੁਸੀਂ ਕਿਹਦੀ ਓਟ ਵਿੱਚ ਆ ਗਏ? ਪਰਮੇਸ਼ਵਰ ਦੀ ਓਟ ਵਿੱਚ। ਓਟ ਵਿੱਚ ਮਤਲਬ ਪਨਾਹ ਵਿੱਚ। ਕਿਹਦੇ ਵਿੱਚ ਆ ਗਏ? ਪਰਮੇਸ਼ਵਰ ਦੀ ਪਨਾਹ ਵਿੱਚ। ਮੈਂ ਅਗਰ ਡਰ ਕੇ ਪਰਮੇਸ਼ਵਰ ਤੋਂ ਦੂਰ ਹੁੰਨੀ ਹਾਂ ਕਿ ਨਹੀਂ, ਮੈਨੂੰ ਮਾਰ ਦੇਣਗੇ, ਮੈਨੂੰ ਖਤਮ ਕਰ ਦੇਣਗੇ, ਹਾਏ ਮੈਂ ਕੀ ਕਰੂੰਗੀ, ਤੇ ਰਸਤੇ 'ਚ ਜਾਂਦੀ ਨੂੰ ਹੀ ਮੈਂ ਇੱਥੋਂ ਤਾਂ ਡਰ ਕੇ ਭੱਜ ਗਈ, ਪਰ ਰਸਤੇ 'ਚ ਜਾਂਦੀ ਦਾ ਹੀ ਮੇਰਾ ਐਕਸੀਡੈਂਟ ਹੋ ਗਿਆ, ਮੈਂ ਪਰਮੇਸ਼ਵਰ ਦੇ ਅੱਗੇ ਕੀ ਮੂੰਹ ਲੈ ਕੇ ਜਾਵਾਂਗੀ? ਕੀ ਕਹੂੰਗੀ ਮੈਂ ਪਰਮੇਸ਼ਵਰ ਨੂੰ? ਅੱਛਾ ਹੁੰਦਾ ਕਿ ਮੈਂ ਇੱਥੇ ਪ੍ਰਚਾਰ ਕਰਦੀ ਦਾ ਮੈਨੂੰ ਮੌਤ ਆ ਜਾਂਦੀ ਤੇ ਮੈਂ ਸਵਰਗ ਦੇ ਵਿੱਚ ਜਾਂਦੀ। ਹਾਲੇਲੂਇਆ। ਮੈਂ ਪਰਮੇਸ਼ਵਰ ਦੇ ਭਵਨ ਦੇ ਲਈ, ਪਰਮੇਸ਼ਵਰ ਦੇ ਲੋਕਾਂ ਦੇ ਲਈ ਕੰਮ ਕਰਦੇ ਮੈਨੂੰ ਮੌਤ ਆ ਜਾਂਦੀ ਤਾਂ ਮੈਂ ਸਵਰਗ ਦੇ ਵਿੱਚ ਜਾਂਦੀ। ਪਰ ਜੇ ਰਸਤੇ 'ਚ ਜਾਂਦੀ ਦਾ ਪਰਮੇਸ਼ਵਰ ਨੂੰ ਇਨਕਾਰ ਕਰਕੇ ਜਦੋਂ ਇੱਕ ਇਨਸਾਨ ਤੁਰਦਾ ਹੈ, ਤੁਹਾਨੂੰ ਪਤਾ ਉਹ ਪਰਮੇਸ਼ਵਰ ਦਾ ਨਿਰਾਦਰ ਕਰਦਾ ਹੈ। ਤੇ ਪਰਮੇਸ਼ਵਰ ਦਾ ਕਲਾਮ ਕਹਿੰਦਾ ਹੈ, ਜਿਹੜਾ ਪਰਮੇਸ਼ਵਰ ਦਾ ਆਦਰ ਕਰਦਾ ਉਹੀ ਬਚਾਇਆ ਜਾਵੇਗਾ। ਹਾਲੇਲੂਇਆ। ਜਿਹੜਾ ਖੁਦਾ ਦਾ ਆਦਰ ਕਰਦਾ, ਪਰਮੇਸ਼ਵਰ ਉਹਨੂੰ ਆਦਰ ਦੇਵੇਗਾ। ਜਿਹੜਾ ਪਰਮੇਸ਼ਵਰ ਦੇ ਵਿੱਚ ਪੱਕਾ ਹੈ, ਜਿਹੜਾ ਪਰਮੇਸ਼ਵਰ ਦੇ ਚੁਣੇ ਹੋਇਆਂ ਨੂੰ, ਖੁਦਾ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ, ਜਿਹੜਾ ਮੇਰੇ ਚੁਣੇ ਹੋਏ ਨੂੰ ਛੂੰਹਦਾ ਉਹਨੂੰ ਨਹੀਂ, ਬਲਕਿ ਮੇਰੀ ਅੱਖ ਦੀ ਕਾਕੀ ਨੂੰ ਛੂੰਹਦਾ ਹੈ। ਜਦ ਪਰਮੇਸ਼ਵਰ ਨੇ ਸਾਨੂੰ ਇੰਨੇ ਵਚਨ ਦਿੱਤੇ ਸੁਰੱਖਿਆ ਦੇ ਲਈ ਕਿ ਮੈਂ ਤੁਹਾਡੇ ਨਾਲ ਹਾਂ, ਤੁਸੀਂ ਜਿੱਥੇ ਜਾਓਗੇ, ਯਸਾਇਆ ਪੜ੍ਹਦੇ ਹਾਂ 41 ਦੀ 10 'ਚ ਲਿਖਿਆ, ਜਿੱਥੇ ਕਿੱਥੇ ਤੂੰ ਜਾਵੇਂਗਾ ਮੈਂ ਤੇਰੇ ਅੰਗ ਸੰਗ ਹਾਂ। ਜਦ ਖੁਦਾ ਤੁਹਾਡੇ ਔਰ ਮੇਰੇ ਨਾਲ ਹੈ ਤਾਂ ਕੌਣ ਹੈ ਜੋ ਸਾਡਾ ਵਿਰੋਧ ਕਰੇਗਾ? ਹਾਂ, ਮੁਸ਼ਕਿਲਾਂ, ਪ੍ਰਸਥਿਤੀਆਂ ਆਉਂਦੀਆਂ ਰਹਿਣਗੀਆਂ, ਇੱਦਾਂ ਦੀਆਂ ਬਦਲਾਵ ਆਉਂਦੇ ਰਹਿਣਗੇ। ਨਾ ਮੈਨੂੰ ਮਿੱਠਾ ਪ੍ਰਚਾਰ ਆਉਂਦਾ ਤੇ ਨਾ ਮੈਂ ਕਦੇ ਮਿੱਠਾ ਪ੍ਰਚਾਰ ਕੀਤਾ ਵੀ ਹਾਂ ਤੁਹਾਨੂੰ ਬਰਕਤਾਂ ਹੀ ਬਰਕਤਾਂ ਮਿਲਣਗੀਆਂ। ਮੈਂ ਹਮੇਸ਼ਾ ਕਿਹਾ ਕਿ ਪ੍ਰਭੂ ਯੀਸ਼ੂ ਮਸੀਹ ਦੇ ਚੇਲਿਆਂ ਨੇ ਵੀ ਦੁੱਖ ਸਹੇ ਸੀ, ਅਗਰ ਤੁਸੀਂ ਮਸੀਹ ਦੀ ਸੰਤਾਨ ਹੋ ਤਾਂ ਦੁੱਖ ਤੁਹਾਨੂੰ ਵੀ ਸਹਿਣਾ ਪਵੇਗਾ। ਪਰਤਾਵਿਆਂ ਦੇ ਵਿੱਚ ਪੈਣਾ ਬੁਰੀ ਗੱਲ ਨਹੀਂ ਹੈ, ਪਰਤਾਵਿਆਂ ਦੇ ਵਿੱਚ, ਦੁੱਖਾਂ ਦੇ ਵਿੱਚ ਪੈਣਾ ਮਾੜੀ ਗੱਲ ਨਹੀਂ ਹੈ, ਬਲਕਿ ਉਹਨਾਂ ਦੁੱਖਾਂ ਦੇ ਵਿੱਚ ਵੀ ਬਣੇ ਰਹਿਣਾ, ਪਰਮੇਸ਼ਵਰ ਦੇ ਵਿੱਚ ਵਿਸ਼ਵਾਸ ਕਰਨਾ, ਉਹ ਤੁਹਾਡੇ ਲਈ ਅੱਛੀ ਗੱਲ ਹੈ। ਤੇ ਬੁਰੀ ਗੱਲ ਕੀ ਹੈ? ਪਰਤਾਵਿਆਂ ਨੂੰ ਦੇਖ ਕੇ ਪ੍ਰਭੂ ਦਾ ਇਨਕਾਰ ਕਰ ਦੇਣਾ, ਦੁੱਖਾਂ ਨੂੰ ਦੇਖ ਕੇ ਉਸ ਵਿਰੋਧੀ ਦੇ ਅੱਗੇ ਘੁਟਨੇ ਟੇਕ ਦੇਣੇ, ਉਹ ਮਾੜੀ ਗੱਲ ਹੈ। ਹਾਲੇਲੂਇਆ।
ਨਹੀਂ। ਪਰਮੇਸ਼ਵਰ ਦੇ ਹੱਥ ਦੇ ਵਿੱਚ ਕੀ ਹੈ? ਸਾਰੀ ਸ੍ਰਿਸ਼ਟੀ ਹੈ। ਅਗਰ ਪਰਮੇਸ਼ਵਰ ਦੀ ਤੁਸੀਂ ਪਨਾਹ ਦੇ ਵਿੱਚ ਹੋ, ਅਗਰ ਤੁਸੀਂ ਅਤਿ ਮਹਾਨ ਦੀ ਓਟ ਵਿੱਚ ਹੋ, ਤਾਂ ਤੁਸੀਂ ਵਿਸ਼ਵਾਸ ਕਰੋ, ਤੁਸੀਂ ਉਸ ਸਰਵ ਸ਼ਕਤੀਮਾਨ ਪਰਮੇਸ਼ਵਰ ਦੇ ਹੱਥਾਂ ਦੇ ਵਿੱਚ ਹੋ, ਜੋ ਤੁਹਾਨੂੰ ਕਦੇ ਵੀ ਡੋਲਣ ਨਹੀਂ ਦੇਵੇਗਾ, ਕਦੇ ਤੁਹਾਨੂੰ ਝੁਕਣ ਨਹੀਂ ਦੇਵੇਗਾ, ਕਦੇ ਤੁਹਾਡਾ ਬੁਰਾ ਨਹੀਂ ਹੋਣ ਦੇਵੇਗਾ। ਉਹ ਪਰਮੇਸ਼ਵਰ ਹਮੇਸ਼ਾ ਤੁਹਾਡੇ ਨਾਲ ਰਹੇਗਾ। ਆਮੇਨ, ਹਾਲੇਲੂਇਆ।
ਹਾਲੇਲੂਇਆ।
ਜਿੰਨੇ ਜਿੰਨੇ ਵੱਡੇ ਅੱਜ ਅਸੀਂ ਮੁਸ਼ਕਲ ਖਤਰਿਆਂ ਦੇ ਵਿੱਚੋਂ ਲੰਘ ਰਹੇ ਹਾਂ ਨਾ, ਤੁਸੀਂ ਯਾਦ ਰੱਖੋ, ਉਨੀ ਵੱਡੀ ਵੱਡੀ ਤੁਸੀਂ ਸ਼ਾਂਤੀ ਨੂੰ ਦੇਖੋਗੇ। ਜਿੰਨੇ ਵੱਡੇ ਮੁਸ਼ਕਿਲ ਖਤਰਿਆਂ ਨੂੰ ਅਸੀਂ ਦੇਖ ਰਹੇ ਹਾਂ, ਜਿੰਨੇ ਵੱਡੀਆਂ ਮੁਸ਼ਕਿਲਾਂ ਦੇ ਵਿੱਚੋਂ ਅਸੀਂ ਗੁਜ਼ਰ ਰਹੇ ਹਾਂ, ਓਨੀ ਵੱਡੀ ਸ਼ਾਂਤੀ ਤੇ ਓਨੀਆਂ ਵੱਡੀਆਂ ਬਰਕਤਾਂ ਤੁਸੀਂ ਆਪਣੇ ਜੀਵਨ ਦੇ ਵਿੱਚ ਦੇਖੋਗੇ।
ਆਮੇਨ।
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 ਆਮੇਨ।